ਐਮਸੀ ਆਉਂਦਾ, ਗੱਲ ਕਰਕੇ ਚਲੇ ਜਾਂਦੇ ਆ। ਕੋਈ ਵੀ ਜਿਹੜੇ ਨਵੇਂ ਐਮਸੀ ਬਣੇ ਆ, ਉਹ ਵੀ ਇੱਕ ਵਾਰੀ ਦੇਖ ਕੇ ਮੁੜ ਗਏ ਸੀ, ਦੁਬਾਰਾ ਆਏ ਨਹੀਂ ਗੇ।
ਜਦੋਂ ਜਾਂਦੇ ਉਦੋਂ ਕਹਿੰਦੇ ਕਰਾਵਾਂਗੇ ਤੇ ਕਰਾ ਆਉਂਦਾ ਕੋਈ ਹੈ ਨਹੀਂਗਾ, ਨਾ ਕੋਈ ਕਰਾਉਂਦਾ ਹੈ।
ਸਾਨੂੰ ਇੱਥੇ ਐ ਮੰਨ ਲਓ ਰੋਟੀ ਖਾਣੀ ਵੀ ਔਖੀ ਹੋਈ ਪਈ ਆ ਸਾਰੇ ਮਹੱਲੇ।
ਤੇ ਕਿੱਥੋਂ ਅਸੀਂ ਇਲਾਜ ਕਰਾਈਏ? ਗਰੀਬ ਬਸਤੀ ਆ, ਆਪ ਪਤਾ ਹੀ ਆ ਸਾਰਿਆਂ ਨੂੰ ਵੀ ਇੱਧਰ ਕਿੰਨੀ ਕੁ ਕਮਾਈ ਆ।
ਘੱਟੋ ਘੱਟ ਮੇਰੇ ਹਿਸਾਬ ਨਾਲ ਵੀ ਘੱਟੋ ਘੱਟ ਵੀਹ ਵਾਰ ਤਾਂ ਅਸੀਂ ਕਮੇਟੀ 'ਚ ਜਾਏ।
ਉੱਤੋਂ ਮਹਿੰਗਾਈ ਇੰਨੀ ਆ, ਮਹਿੰਗਾਈ ਕਰਕੇ ਕੁਝ ਨਹੀਂ ਬਣਦਾ।
ਕੱਲ ਫਿਰ ਕੰਪਲੇਂਟ ਲਿਖਾ ਕੇ ਆਏ ਅਸੀਂ, ਫਿਰ ਉਹਨਾਂ ਨੇ ਕੋਈ ਦੁਬਾਰਾ ਸਾਡੀ ਸੁਣੀ ਨਹੀਂ ਗੀ, ਨਾ ਹੀ ਉਹਨਾਂ ਦਾ ਕੋਈ ਬੰਦਾ ਆਇਆ ਇੱਥੇ ਦੇਖਣ। ਜਿਹੜਾ ਜਿੱਤਿਆ ਹੋਇਆ ਕੈਂਡੀਡੇਟ ਆ, ਉਹ ਵੀ ਨਹੀਂ ਆਇਆ, ਆਇਆ ਹੀ ਨਹੀਂ ਦੁਬਾਰਾ।
ਗਲੀ 'ਚ ਵੜੇ ਹੀ ਨਹੀਂ।
ਨਾਲੇ ਜਾ ਕੇ ਵੀ ਕਹਿ ਕੇ ਆਏ ਉਹਦੇ ਘਰੇ ਵੀ ਬਾਈ ਦੇਖ ਜਿਓ ਇੱਕ ਵਾਰੀ, ਕੋਈ ਨਹੀਂ ਆਇਆ। ਇਸ ਤਰ੍ਹਾਂ ਦੇ ਐਮਸੀ ਆਏ ਸੀਗੇ ਵੋਟਾਂ ਮੰਗਣ ਤੇ ਸਭ ਨੇ ਕਿਹਾ ਸੀ ਵੀ ਅਸੀਂ ਕਰਵਾਵਾਂਗੇ, ਵੋਟਾਂ ਤੋਂ ਬਾਅਦ ਪੈਣ ਸਾਰੀ ਅਸੀਂ ਕਰਵਾ ਦਾਂਗੇ, ਪਰ ਹਜੇ ਤੱਕ ਕੋਈ ਵੀ ਨਹੀਂ ਆਇਆ। ਜੇਈ ਸਾਹਿਬ ਬਹਿੰਦੇ ਨਹੀਂ ਕਮੇਟੀ 'ਚ, ਜਦੋਂ ਜਾਂਦੇ ਆ ਉੱਥੇ ਕੁਰਸੀ ਖਾਲੀ ਹੁੰਦੀ ਹੈ ਜੇਈ ਦੀ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਇੱਕ ਪਾਸੇ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਦੂਜੇ ਪਾਸੇ ਲੋਕਾਂ ਦੇ ਦਿਲਾਂ ਦੇ ਵਿੱਚ ਡਰ ਹੈ ਅਤੇ ਲੋਕ ਸਹਿਮੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਸਾਡਾ ਬੁਰਾ ਹਾਲ ਹੋ ਗਿਆ ਹੈ ਅਤੇ ਸੀਵਰ ਓਵਰਫਲੋ ਹੋ ਰਹੇ ਨੇ। ਆਉਣ ਵਾਲੇ ਦਿਨਾਂ ਵਿੱਚ ਅਗਰ ਬਾਰਿਸ਼ ਹੁੰਦੀ ਹੈ ਤਾਂ ਅਸੀਂ ਲੋਹੜੀ ਦਾ ਤਿਉਹਾਰ ਕਿਵੇਂ ਮਨਾ ਸਕਦੇ ਹਾਂ? ਜਿੱਥੇ ਹੀ ਲੋਕਾਂ ਦੇ ਮਨਾਂ ਵਿੱਚ ਨਵੇਂ ਬਣੇ ਐਮਸੀਆਂ ਨੂੰ ਲੈ ਕੇ ਰੋਸ ਹੈ, ਦੂਜੇ ਪਾਸੇ ਉਹਨਾਂ ਵੱਲੋਂ ਨਵੇਂ ਬਣੇ ਐਮਸੀਆਂ ਨੂੰ ਬੇਨਤੀ ਵੀ ਕੀਤੀ ਜਾ ਰਹੀ ਹੈ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਜੀ ਬੱਸ ਸਟੈਂਡ ਤੇ ਨਾਨਕਪੁਰਾ ਮਹੱਲਾ ਤੇ ਨੇੜੇ ਮੇਜਰ ਚੌਂਕੀ ਦਾ ਘਰ ਆ। ਗਲੀ ਤੁਸੀਂ ਮਾੜਾ ਸਾਈਡ ਤੇ ਆਹ ਸੀਵਰੇਜ ਦੀ ਸਮੱਸਿਆ ਇੱਥੇ ਘੱਟੋ ਘੱਟ ਛੇ ਮਹੀਨੇ ਤਾਂ ਮੈਨੂੰ ਦੇਖਦੇ ਨੂੰ ਹੋ ਗਏ ਇਹਨੂੰ ਘੱਟੋ ਘੱਟ, ਜਿਹੜਾ ਲਗਾਤਾਰ ਪਾਣੀ ਹੀ ਚੱਲੀ ਜਾਂਦਾ। ਕਮੇਟੀ ਵਾਲੇ ਆਉਂਦੇ ਆ, ਦੇਖ ਕੇ ਕੇਰਾਂ ਪੈਪ ਪੂਪ ਮਾਰ ਕੇ, ਡੰਡੇ ਡੁੰਡੇ ਮਾਰ ਕੇ ਚਲੇ ਜਾਂਦੇ ਆ ਤੇ ਉਦੋਂ ਬਾਅਦ ਫਿਰ ਇਹ ਪਾਣੀ ਦਾ ਪੰਜ ਚਾਰ ਦਿਨਾਂ ਬਾਅਦ ਫਿਰ ਇਹੀ ਸਮੱਸਿਆ ਦੁਬਾਰਾ ਆ ਜਾਂਦੀ ਹੈ।
ਬਸ ਦੋ ਸਾਲ ਹੋ ਹੁਣ ਤਾਂ ਲਗਾਤਾਰ ਹੀ ਮਹੀਨਾ ਹੋ।
ਹੁਣ ਤਾਂ ਲਗਾਤਾਰ ਹੀ ਆ ਇਲੈਕਸ਼ਨ ਵੋਟਾਂ ਪੈਣ ਤੋਂ ਬਾਅਦ ਤਾਂ ਲਗਾਤਾਰ ਹੀ ਪਾਣੀ ਦਾ ਇਹ ਚੱਲ ਰਿਹਾ। ਐਮਸੀ ਆਉਂਦਾ, ਗੱਲ ਕਰਕੇ ਚਲੇ ਜਾਂਦੇ ਆ। ਕੋਈ ਵੀ ਜਿਹੜੇ ਨਵੇਂ ਐਮਸੀ ਬਣੇ ਆ, ਉਹ ਵੀ ਇੱਕ ਵਾਰੀ ਦੇਖ ਕੇ ਮੁੜ ਗਏ ਸੀ, ਦੁਬਾਰਾ ਆਏ ਨਹੀਂ ਗੇ। ਸਾਨੂੰ ਇੱਥੇ ਐ ਮੰਨ ਲਓ ਰੋਟੀ ਖਾਣੀ ਵੀ ਔਖੀ ਹੋਈ ਪਈ ਆ, ਸਾਰੇ ਮਹੱਲੇ ਨੂੰ ਔਖਾ, ਕਿਉਂਕਿ ਇਹ ਟੀ ਬਣਦੀ ਆ ਗਲੀ ਦੀ, ਸਾਰਾ ਸੈਂਟਰ ਬਣਦਾ ਹੈਗਾ, ਉਧਰੋਂ ਵੀ ਤੇ ਇੱਧਰੋਂ ਵੀ, ਜਦੋਂ ਸਾਰਾ ਲਾਂਘਾ ਟਾਪਾ ਇੱਥੋਂ ਦੀ ਆ, ਸਾਰੇ ਮਹੱਲੇ ਨੂੰ ਇਸ ਗੱਲ ਦੀ ਦਿੱਕਤ ਹੋਈ ਹੋਈ ਹੈਗੀ ਆ। ਇਹਦੇ ਹੱਲ ਲਈ ਅਸੀਂ ਘੱਟੋ ਘੱਟ ਮੇਰੇ ਹਿਸਾਬ ਨਾਲ ਵੀ ਘੱਟੋ ਘੱਟ ਵੀਹ ਵਾਰ ਤਾਂ ਅਸੀਂ ਕਮੇਟੀ 'ਚ ਜਾ ਆਏ ਤੇ ਬਾਕੀ ਐਮਸੀ ਕੋਲੇ ਵੀ ਇੱਕ ਵਾਰੀ ਜਾ ਆਏ, ਉਹ ਵੀ ਕਹਿੰਦੇ ਵੀ ਅਸੀਂ ਆਵਾਂਗੇ, ਦੁਬਾਰਾ ਉਹ ਵੀ ਨਹੀਂ ਆਏ। ਵਿੱਚ ਦੀ ਛੁੱਟੀਆਂ ਪੈ ਗਈਆਂ ਤੇ ਉਸ ਤੋਂ ਬਾਅਦ ਹੁਣ ਕੱਲ੍ਹ ਫਿਰ ਕੰਪਲੇਂਟ ਲਿਖਾ ਕੇ ਆਏ ਅਸੀਂ, ਫਿਰ ਉਹਨਾਂ ਨੇ ਕੋਈ ਦੁਬਾਰਾ ਸਾਡੀ ਸੁਣੀ ਨਹੀਂ ਗੀ, ਨਾ ਹੀ ਉਹਨਾਂ ਦਾ ਕੋਈ ਬੰਦਾ ਆਇਆ ਇੱਥੇ ਦੇਖਣ ਆਇਆ ਨਹੀਂ। ਉਹੀ ਹਾਲ ਆ ਪਹਿਲਾਂ ਵਾਲਾ ਹੀ।
ਵੋਟਾਂ ਵੇਲੇ ਤਕਰੀਬਨ ਜਿੰਨੇ ਆਜ਼ਾਦ ਕੈਂਡੀਡੇਟ ਜਾਂ ਕੋਈ ਪਾਰਟੀ ਵੱਲੋਂ ਖੜੇ, ਸਾਰੇ ਤਰ੍ਹਾਂ ਦੇ ਐਮਸੀ ਆਏ ਸੀਗੇ ਵੋਟਾਂ ਮੰਗਣ, ਤੇ ਸਭ ਨੇ ਕਿਹਾ ਸੀ ਵੀ ਅਸੀਂ ਕਰਵਾਵਾਂਗੇ, ਵੋਟਾਂ ਤੋਂ ਬਾਅਦ ਪੈਣ ਸਾਰੀ ਅਸੀਂ ਕਰਵਾ ਦਾਂਗੇ, ਪਰ ਹਜੇ ਤੱਕ ਕੋਈ ਵੀ ਨਹੀਂ ਆਇਆ ਇੱਥੇ ਕਰਵਾਉਣਾ। ਐਮਸੀ ਮੰਨ ਲਾ ਦੇਖਣ ਵੀ ਨਹੀਂ ਆਇਆ, ਜਿ- ਜਿਹੜਾ ਜਿੱਤਿਆ ਹੋਇਆ ਕੈਂਡੀਡੇਟ ਆ ਉਹ ਵੀ ਨਹੀਂ ਆਇਆ, ਆਇਆ ਹੀ ਨਹੀਂ ਦੁਬਾਰਾ।
ਗਲੀ 'ਚ ਵੜੇ ਹੀ ਨਹੀਂ।
ਨਾਲੇ ਜਾ ਕੇ ਵੀ ਕਹਿ ਕੇ ਆਏ ਉਹਦੇ ਘਰੇ ਵੀ ਬਾਈ ਦੇਖ ਜਿਓ ਇੱਕ ਵਾਰੀ, ਕੋਈ ਨਹੀਂ ਆਇਆ। ਅਗਲੀ ਵਾਰ ਇਹਨਾਂ ਨੂੰ ਬੀਜੇਪੀ ਨੂੰ ਨਹੀਂ ਕਰਵਾਓ।
ਬਹੁਤ ਯਤਨ ਕਰ ਚੁੱਕੇ ਹਾਂ ਅਸੀਂ ਤਾਂ, ਪ੍ਰਾਈਵੇਟ ਵੀ ਕਰਾ ਲਿਆ, ਇਹਨਾਂ ਨੂੰ ਵੀ ਕਹਿ ਕਹਿ ਕੇ ਹੰਭ ਗਏ, ਪਰ ਇਹ ਆ ਜਾਂਦੇ ਆ, ਮਾੜਾ ਮੋਟਾ ਚਲਾ ਜਾਂਦੇ ਪਾਣੀ, ਫਿਰ ਉਵੇਂ ਦੀ ਉਵੇਂ ਹੀ ਚੱਲਦਾ ਰਹਿੰਦਾ ਤੇ ਬੱਚੇ ਬਾਹਰ ਨਿਕਲਣ ਜੋਕਰੇ ਨਹੀਂ। ਬਿਮਾਰੀ ਦਾ ਘਰ ਆ, ਨਿਰਾ ਗੰਦ ਸਾਡੇ ਬਾਰਾਂ 'ਚ ਆਇਆ ਪਿਆ, ਸਾਰੀ ਗਲੀ ਭਰੀ ਪਈ ਆ ਗੰਦ ਨਾਲ। ਤੇ ਸਾਡਾ ਇਹ ਹੱਲ ਹੋਣਾ ਚਾਹੀਦਾ, ਸਰਕਾਰ ਨੂੰ ਇਹੀ ਸਾਡੀ ਤਾਂ ਬੇਨਤੀ ਆ ਵੀ ਸ- ਜ਼ਰੂਰ ਕਰਨ, ਛੇਤੀ ਤੋਂ ਛੇਤੀ ਇਹ ਹੱਲ ਕਰਨ ਸਾਡਾ। ਸਮੱਸਿਆ ਬਹੁਤ ਆ ਬੇਟੇ। ਵੀ ਪਹਿਲਾਂ ਗੱਲ ਤਾਂ ਜਵਾਕ ਬਿਮਾਰ ਹੋ ਕੇ ਹਟੇ ਆ, ਸਾਰੇ ਹੀ ਬਿਮਾਰ ਹੋ ਗਏ, ਕਿਉਂ ਮੁਸ਼ਕ ਵਾਲਾ ਚੜਦਾ, ਰੋਟੀ ਨਹੀਂ ਖਾਣ ਖਾਣ ਨੂੰ ਜੀ ਕਰਦਾ, ਅੰਦਰ ਤਿੱਕਰ ਕਮਰਿਆਂ ਤਿੱਕਰ ਮੁਸ਼ਕ ਜਾਂਦਾ ਹੈ ਇਹ ਬਾਹਰਲਾ, ਤੇ ਬਾਹਰ ਨਿਕਲਣ ਨਹੀਂ ਜੋਕਰੇ ਸੱਸ। ਬਾਹਰ ਅਸੀਂ ਜਦੋਂ ਨਿਕਲਦੇ ਆ ਮੁਸ਼ਕ ਚੜਦਾ, ਨੱਕ ਬੰਨ੍ਹ ਕੇ ਬਾਹਰ ਆਉਂਦੇ ਆ, ਮੂੰਹ ਬੰਨ੍ਹ ਕੇ ਫਿਰ ਬਾਹਰ ਨਿਕਲਦੇ ਆ। ਬਹੁਤ ਦਿੱਕਤ ਆ ਸਾਨੂੰ। ਇਹ ਜ਼ਰੂਰ ਹੱਲ ਹੋ ਹੋ ਜੇ ਸਾਡਾ ਛੇਤੀ ਤੋਂ ਛੇਤੀ। ਸਰਕਾਰ ਨੂੰ ਇਹੀ ਬੇਨਤੀ ਆ ਵੀ ਹੱਲ ਸਾਡਾ ਛੇਤੀ ਤੋਂ ਛੇਤੀ ਕਰਨ, ਸੀਵਰ ਦਾ ਸੀਵਰ ਚਾਲੂ ਕਰਨ, ਪਾਈਪ ਪੈਂਦੀ ਆ ਜਾਂ ਕੋਈ ਵੀ ਸਮੱਸਿਆ ਹੈ ਸਰਕਾਰ ਕਰੇ ਇਹ। ਕਿਉਂ ਸਰਕਾਰ ਜਦੋਂ ਜਾਂਦੇ ਉਦੋਂ ਕਹਿੰਦੇ ਕਰਾਵਾਂਗੇ, ਤੇ ਕਰਾ ਆਉਂਦਾ ਕੋਈ ਹੈ ਨਹੀਂਗਾ, ਨਾ ਕੋਈ ਕਰਾਉਂਦਾ ਹੈ, ਆ ਕੇ ਦੇਖਦਾ ਵੀ ਨਹੀਂ ਕੋਈ ਇੱਥੇ ਵੀ ਕੀ ਹਾਲ ਹੈ ਇਹਨਾਂ ਦਾ। ਬਿਮਾਰੀਆਂ ਸ਼ੁਰੂ ਹੋਈ ਜਾਂਦੀਆਂ, ਬੱਚੇ ਬਿਮਾਰ ਹੋ ਜਾਂਦੇ, ਸਿਆਣੇ ਬਿਮਾਰ ਆ, ਤੇ ਕਿੱਥੋਂ ਅਸੀਂ ਇਲਾਜ ਕਰਾਈਏ? ਗਰੀਬ ਬਸਤੀ ਆ, ਆਪ ਪਤਾ ਹੀ ਆ ਸਾਰਿਆਂ ਨੂੰ ਵੀ ਇੱਧਰ ਕਿੰਨੀ ਕੁ ਕਮਾਈ ਆ, ਉੱਤੋਂ ਮਹਿੰਗਾਈ ਇੰਨੀ ਆ, ਮਹਿੰਗਾਈ ਕਰਕੇ ਕੁਛ ਨਹੀਂ ਬਣਦਾ, ਦਿਹਾੜੀ ਦੱਪੇ ਵਾਲੇ ਹੈਗੇ ਸਾਰੇ। ਤੇ ਛੇਤੀ ਤੋਂ ਛੇਤੀ ਸਾਡਾ ਇਹ ਹੱਲ ਹੋ ਜੇ। ਥੋੜਾ ਜਿਹਾ ਬਾਹਰ ਆ ਜਾ, ਆ ਖੜੀ, ਆ ਜਾ, ਆ ਜਾ, ਆ ਜਾ, ਆ ਜਾ।
ਪੱਤਰਕਾਰ ਬੁਲਾਇਆ, ਵੀਡੀਓ ਖਬਰ ਲਵਾਣੀ ਆ, ਆਹ ਦੇਖ ਲਓ ਕਿੰਨਾ ਗੰਦ ਹੈਗਾ। ਆਇਆ ਨਹੀਂ ਆਇਆ। ਇਹ ਅਸੀਂ ਤਾਂ ਇਹ ਚਾਹੁੰਦੇ ਜਿਹੜੀ ਇੱਥੋਂ ਆ ਆਹ ਜਗ੍ਹਾ ਤੋਂ ਮੜਾ ਹੋਊਗਾ ਵੀ ਆਹ ਜਗ੍ਹਾ ਤੋਂ ਨਾ ਪੈਪ ਬੈਠੀ ਵੀ ਆ, ਪੈਪ ਬੈਠਣ ਕਰਕੇ ਇਹ ਜਿਹੜਾ ਪਾਣੀ ਦੀ ਬਲੋਕੇਜ ਅੱਗੇ ਰੁਕ ਜਾਂਦੀ ਹੈ, ਇਹ ਪੈਪ ਦਾ ਟੋਟਾ ਪੈਂਦਾ। ਇਹਨਾਂ ਅਸੀਂ ਕਮੇਟੀ 'ਚ ਬਾਰ-ਬਾਰ ਜਾ ਕੇ ਆਏ ਆ, ਉਹ ਕਹਿੰਦੇ ਜੇਈ ਸਾਹਿਬ ਤੋਂ ਕਹਾਓ, ਜੇਈ ਸਾਹਿਬ ਬਹਿੰਦੇ ਨਹੀਂ ਕਮੇਟੀ 'ਚ। ਜਦੋਂ ਜਾਂਦੇ ਆ ਉੱਥੇ ਕੁਰਸੀ ਖਾਲੀ ਹੁੰਦੀ ਹੈ ਜੇਈ ਦੀ।
ਤੇ ਜਾ ਕੇ ਮੁੜ ਆਉਂਦੇ ਆ। ਉਹ ਕਮੇਟੀ ਵਾਲੇ ਆਉਂਦੇ ਆ, ਜਿ- ਜਿੰਨੇ ਜਿੰਨੇ ਕੁ ਹੁੰਦਾ ਉਹਨਾਂ ਤੋਂ ਕਰਕੇ ਸਾਫ਼ ਚਲੇ ਜਾਂਦੇ ਆ, ਦੁਬਾਰਾ ਫਿਰ ਇਹੀ ਸਮੱਸਿਆ ਹੁੰਦੀ। ਇੱਕ ਪੈਪ ਦਾ ਟੋਟਾ ਪੈਂਦਾ, ਉਹ ਇਹ ਪਾ ਨਹੀਂ ਰਹੇ। ਕਹਿੰਦੇ ਜੇਈ ਸਾਹਿਬ ਦਿਖਾਓ, ਜੇਈ ਸਾਹਿਬ ਬੈਠਣਗੇ ਤਾਂ ਪੈਪ ਪਊਗੀ। ਕਹਿੰਦੇ ਅਸੀਂ ਡਾਇਰੈਕਟ ਪਾ ਨਹੀਂ ਸਕਦੇ, ਸਾਨੂੰ ਉਹ ਅਥਾਰਟੀ ਆਰਡਰ ਦੇਣਗੇ, ਅਸੀਂ ਫਿਰ ਪੈਪ ਪਾਵਾਂਗੇ। ਐਮਐਲਏ ਕੋਲੇ ਜਾ ਕੇ ਆਏ ਸੀ? ਕੌਣ ਆਪਣੇ?
ਮੈਂ ਅ- ਅਸੀਂ ਖੜੇ ਸੀ।
ਤੁਸੀਂ ਗਏ ਸੀ?
ਹਾਂ।
ਆਹ ਮੁੰਡਾ ਗਏ ਸੀ, ਇਹਦੇ ਡੈਡੀ ਵਰਗੇ ਸਾਰੇ ਗਏ ਸੀ ਐਮਐਲਏ ਕੋਲੇ।
ਅਸੀਂ ਵੀਰੇ ਉਹਦੀ ਸਪੋਰਟ ਵੀ ਕਰੀ, ਠੀਕ ਆ, ਸਾਡਾ ਕੋਈ ਮਸਲਾ ਹੱਲ ਨਹੀਂ ਕਰਿਆ।
ਹੂੰ।
ਛੋਟੇ ਛੋਟੇ ਬੱਚੇ ਹੈਗੇ, ਠੀਕ ਆ, ਗੰਦ ਦੇ ਵਿੱਚ ਫਿਰਦੇ ਰਹਿੰਦੇ ਹੈਗੇ। ਕਹਤਾ ਸੀ ਵੀ ਕਰਵਾ ਦਾਂਗੇ। ਇੱਕ ਸਾਡੀ ਧਰਮਸ਼ਾਲਾ ਦਾ ਕੰਮ ਕਰਵਾਉਣਾ ਸੀਗਾ ਜੀ, ਉਹ ਨਹੀਂ ਹੋਇਆਗਾ, ਤੇ ਇੱਕ ਸਾਡਾ ਆਹ ਕੰਮ ਸੀਗਾ ਜੀ। ਛੋਟੇ ਛੋਟੇ ਬੱਚੇ ਆ ਜੀ, ਹੈਰਾਨ ਹੁੰਦੇ ਆ ਜੀ, ਗੰਦ ਦੇ ਵਿੱਚ ਫਿਰਦੇ ਰਹਿੰਦੇ ਹੈਗੇ ਜੀ।
ਬਾਹਰ ਨਹੀਂ ਨਿਕਲਣ ਜੋਗਰੇ, ਅੰਦਰੋਂ ਜਵਾਕਾਂ ਨੂੰ ਤਾੜ ਕੇ ਰੱਖੇ।
ਬੇਨਤੀ ਆ ਵੀਰੇ ਵੀ ਸਾਡਾ ਆਹ ਸਮੱਸਿਆ ਦਾ ਹੱਲ ਕਰ ਰਿਹਾ ਜਾਵੇ।
ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਇਕੱਲਾ ਸਾਡਾ ਸੀਵਰੇਜ ਦੀ ਸਮੱਸਿਆ ਕਰਾ ਦਿਓ।
ਹਾਂ।
ਕਿੰਨੇ ਵਾਰੀ ਤਾਂ ਉਹਨੂੰ ਕਹਿ ਤਾ, ਫੋਨ ਵੀ ਕਰੇ ਆ, ਗੱਲ ਕਰ ਸੁਣਦੇ ਨਹੀਂ ਗੱਲ ਉਹ।